ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੁਆਇੰਟ ਪੇਨ ਦੇ ਬਾਰੇ, ਜਿਸ ਨੂੰ ਕਿ ਪੰਜਾਬੀ ਦੇ ਵਿੱਚ ਜੋੜਾਂ ਦਾ ਦਰਦ ਕਿਹਾ ਜਾਂਦਾ ਹੈ। ਇਹ ਸਾਡੇ ਸਮਾਜ ਵਿੱਚ ਪ੍ਰੋਬਲਮ ਨੋਰਮਲ ਹੋ ਗਈ ਹੈ, ਕਿਉਂਕਿ ਅਸੀਂ ਕੀ ਕਰਦੇ ਹਾਂ, ਨਹਾ ਕੇ ਸਿੱਧਾ ਏਸੀ ਥੱਲੇ, ਪੱਖੇ ਥੱਲੇ, ਕੂਲਰ ਥੱਲੇ ਚਲੇ ਜਾਂਦੇ ਹਾਂ, ਜਾਂ ਫਿਰ ਸਮ ਟਾਈਮ ਇੱਦਾਂ ਹੁੰਦਾ ਕਿ ਸਾਡੀ ਬੋਡੀ ਵਿੱਚ ਕਿਸੇ ਚੀਜ਼ ਦੀ ਕਮੀ ਆ ਜਾਂਦੀ ਆ ਅਤੇ ਉਸ ਨਾਲ ਵੀ ਜੁਆਇੰਟ ਪੇਨ ਹੋਣ ਲੱਗ ਜਾਂਦੀ ਹੈ। ਦੋਸਤੋ, ਇਸ ਦੇ ਲਈ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਰੈਸਪੀ ਦਊਂਗੀ, ਜਿਸ ਨੂੰ ਟਰਾਈ ਤੁਸੀਂ ਕਰਨਾ ਅਤੇ I hope ਕਿ ਤੁਹਾਨੂੰ ਇਸ ਦੇ ਨਾਲ ਫਾਇਦਾ ਮਿਲੂਗਾ। ਤੁਸੀਂ ਕੀ ਕਰਨਾ, ਗੋਲਡਨ ਮਿਲਕ ਤਿਆਰ ਕਰਨਾ ਆ। ਦੁੱਧ ਵਿੱਚ ਤੁਸੀਂ ਇੱਕ ਗਲਾਸ ਦੁੱਧ ਵਿੱਚ ਦਾਲਚੀਨੀ ਦਾ ਟੁਕੜਾ ਪਾਉਣਾ, 2 ਤੋਂ 4 ਇਲਾਇਚੀਆਂ ਪਾਉਣੀਆਂ, ਥੋੜ੍ਹੀ ਜਿਹੀ ਸੌਂਫ, ਥੋੜ੍ਹੀ ਜਿਹੀ ਹਲਦੀ ਪਾਉਣੀ ਆ। ਜਦੋਂ ਕੱਪ ਅੱਧਾ ਰਹਿ ਜਾਵੇ ਤਾਂ ਉਸ ਨੂੰ ਠੰਡਾ ਕਰੋ ਅਤੇ ਉਸ ਵਿੱਚ ਸ਼ੱਕਰ ਜਾਂ ਗੁੜ ਪਾ ਲਓ ਜੇ ਤੁਹਾਨੂੰ ਜ਼ਰੂਰਤ ਆ। ਜੇ ਤੁਸੀਂ ਸ਼ੂਗਰ ਦੇ ਮਰੀਜ਼ ਹੋ ਤਾਂ ਰਹਿਣ ਦਿਓ। ਇਸ ਨੂੰ ਰਾਤ ਨੂੰ ਲੈਣਾ ਅਤੇ ਸਵੇਰ ਤੱਕ ਆਰਾਮ।